ਮੈਂ ਵੀਰ ਦਾ ਧੰਨਵਾਦ ਕਰਦਾ, ਨਿੰਮੇ ਦਾ।
ਨਿੰਮੇ ਦਾ, ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ। ਉਹ ਵੀਰ ਨੇ ਮੈਨੂੰ ਰਾਹ ਪਾਇਆ ਸੀਗਾ, ਅਸੀਂ ਰਾਹ ਪੈ ਗਏ ਆ।
ਨਹੀਂ, ਨਿੰਮੇ ਦੇ ਬਚਨ ਪੂਰੇ ਹੋਏ ਆ।
ਹਾਂ, ਵਚਨ ਪੂਰੇ ਹੋਏ ਨੇ ਬਸ।
ਹਾਂ, ਨਿੰਮੇ ਦੇ ਬਚਨ ਪੂਰੇ। ਨਿੰਮੇ ਨੇ ਕਿਹਾ ਘਰ ਵਾਲੀ ਨੂੰ ਪੀਆਰ ਹੋ ਜਾ, ਵੀਰ ਦੀ ਪੀਆਰ ਤੇ ਵਰਕ ਪਰਮਿਟ ਪੀਆਰ ਹੋ ਚੱਲੇ ਬਸ। ਹਾਂ।
ਬਸ ਕਿਰਪਾ ਹੋ ਗਈ।
ਨਿੰਮੇ ਬਾਬੇ ਦੀ ਜੈ।
ਨਿੰਮੇ ਬਾਬੇ ਦੀ।
ਲੋ ਜੀ, ਵੀਰ ਹੋਣੀ USA ਤੋਂ ਮਿਲਣ ਆਏ ਆ। ਮੈਂ ਕਨੇਡਾ ਤੋਂ। ਕਨੇਡਾ ਤੋਂ। ਹਾਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹ ਸਾਲਾ ਹੋ ਕੀ ਗਿਆ? ਹੋ ਕੀ ਗਿਆ? ਇਹ ਕਹਿੰਦਾ ਭਰਤਾ ਠੀਕ ਆ।
ਚਲੋ ਐਂ ਕਰੋ, ਹੁਣ ਇਹਨੂੰ ਖਾ ਲਓ, ਕਿਉਂ ਠੰਡਾ ਕਰਦੇ?
ਚਲੋ, ਚਲੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫਿਰ ਇੱਕ ਤੁਹਾਨੂੰ ਵਿਆਹ ਦਿਖਾਉਂਦੇ ਆ। ਇੱਕ ਦਿਨ ਕਮੈਂਟ ਆਇਆ ਹੋਇਆ ਸੀ, ਕਹਿੰਦੇ ਮਸੀ ਨੂੰ ਵਿਆਹ ਆਇਆ। ਜਿੱਦਣ ਉਹ ਕਮੈਂਟ ਆਇਆ, ਉਹਦੇ ਨਾਲ ਹੀ 8-9 ਕਾਰਡ ਇਕੱਠੇ ਆਏ। ਮੈਂ ਕਿਹਾ ਹੈ, ਪਰ ਪਹਿਲਾਂ ਵੀ ਆਏ ਹੋਏ ਸੀ ਵਿਆਹ ਮੈਨੂੰ, ਪਰ ਹੁਣ ਟਾਈਮਿੰਗ ਬਣੀ ਹੋਈ ਕਿ ਮੈਂ ਬਾਹਰ ਸੀ ਜਾਂ ਅੰਦਰ ਸੀ, ਇੱਦਾਂ ਕੋਈ ਟੂਰ ਹੁੰਦਾ ਸੀ ਮੇਰਾ। ਹੁਣ ਮੈਂ ਇੱਥੇ ਵਿਆਹ ਹੀ ਦੇਖਣੇ, ਨਾਲੇ ਤੁਹਾਨੂੰ ਵੀ ਦਿਖਾਉਣੇ ਨਾਲ ਦੀ ਨਾਲ। ਇਕੱਲਾ ਹੀ ਚੱਲਿਆ, ਨਾਲ ਇੱਕ ਮੁੰਡੇ ਨੂੰ ਵੀ ਤਿਆਰ ਕਰਿਆ। ਕਈ ਵਾਰ ਨਾ ਫਿਰ ਜਿਨ੍ਹਾਂ ਨੇ ਦੋਸਤ ਨੇ ਮੇਰੇ ਬੁਲਾਇਆ ਹੋਇਆ, ਉਹ ਫਿਰ ਜ਼ਿਆਦਾ ਬਿਜੀ ਹੁੰਦੇ, ਫਿਰ ਇਕੱਲਾ ਜਿਹਾ ਚੰਗਾ ਜਿਹਾ ਨਹੀਂ ਲੱਗਦਾ। ਫਿਰ ਮੈਂ ਕਿਹਾ ਉਹਨਾਂ ਨਾਲ ਕੋਈ ਨਾ ਕੋਈ ਬੰਦਾ ਹੋਵੇ, ਜਿਹਨਾਂ ਖੜ੍ਹ ਕੇ ਅਸੀਂ ਗੱਲਾਂ ਬਾਤਾਂ ਤਾਂ ਮਾਰ ਲਈਏ। ਨਹੀਂ, ਇਕੱਲਾ ਹਰ ਬੰਦਾ ਦੇਖੀ ਜਾਂਦਾ ਆਲੇ ਦੁਆਲੇ ਨੂੰ। ਰਿੰਕੂ ਸਰਪੰਚ ਨੂੰ ਕਰਿਆ ਤਿਆਰ, ਤੰਨੇ ਨੂੰ ਵੀ ਕਹਿੰਦਾ ਸੀ ਵੀ ਤੰਨੇ ਤੂੰ ਵੀ ਚੱਲ, ਵੀ ਆਪਾਂ ਆਪਣਾ ਅਲੱਗ, ਕਹਿੰਦਾ ਮੈਂ ਥੋੜ੍ਹਾ ਜਿਹਾ ਅੱਜ ਸਾਡੇ ਤੇ ਸੀਰੀਜ਼ ਚੱਲਦੀ ਹੈ, ਟੂਰਨਾਮੈਂਟ ਚੱਲਦਾ ਸੈਚਰਡੇ ਸੰਡੇ, ਉਹ ਕਹਿੰਦਾ ਫਿਰ ਮੇਰੀ ਉੱਥੇ ਉਹਨਾਂ ਨੇ ਬੁਲਾਇਆ ਹੋਇਆ, ਉੱਥੇ ਜਾਣਾ ਮੈਂ। ਹੁਣ ਤੁਸੀਂ ਕਹਿਣਾ ਵੀ ਨਿੰਮੇ ਨੂੰ ਨਾਲ ਲੈ ਜਾਣਾ ਤਾਂ ਨਿੰਮਾ ਕਹਿੰਦਾ ਮੈਂ ਨਹੀਂ ਜਾਣਾ, ਮੈਂ 15 ਤਰੀਕ ਵਾਲੇ ਵਿਆਹ 'ਚ ਜਾਊਂਗਾ, ਇੱਕ 19 ਤਰੀਕ ਵਾਲੇ ਵਿਆਹ 'ਚ, ਇੱਕ ਕੱਲ੍ਹ ਨੂੰ ਵੀ ਪਾਰਟੀ ਹੈ, ਉੱਥੇ ਵੀ ਜਾਣਾ, ਇੱਕ 23 ਤਰੀਕ ਦੀ ਪਾਰਟੀ ਹੈ। ਵਿਆਹ ਹੀ ਵਿਆਹ ਦਿਖਾਵਾਂਗੇ ਹੁਣ ਤੁਹਾਨੂੰ ਸਾਰੇ ਫਿਰ। ਇੱਕ ਤੁਹਾਨੂੰ ਅੱਜ ਵਿਚਲੀ ਗੱਲ ਦੱਸਾਂ, ਮੈਂ ਅੱਜ ਇਕੱਲਾ ਹੀ ਤਿਆਰ ਹੋਇਆ, ਘਰਾਂ ਕੋਈ ਨਹੀਂ ਤਾਂ ਹੈਗਾ। ਵਾਈਫ ਕੱਪੜੇ ਕੱਢ ਕੇ ਚਲੀ ਗਈ ਤੇ ਫਿਰ ਆਪੇ ਸਾਰਾ ਨਹਾ ਧੋ ਕੇ ਆਪੇ ਤਿਆਰ ਹੋ ਕੇ ਆਇਆ। ਉਹ ਅੱਜ ਸਾਡੇ ਲਾਗਲੇ ਪਿੰਡ ਭੋਵਾਲ ਬਾਬਾ ਦੀਪ ਸਿੰਘ ਦੇ ਮਨਾਉਂਦੇ ਹੁੰਦੇ ਆ, ਉੱਥੇ ਆ। ਸ਼ਾਇਦ ਵਾਪਸੀ 'ਚ ਮੈਂ ਜਾਵਾਂ, ਪਰ ਹਲੇ ਟਾਈਮ ਦੇਖਦੇ ਆ, ਕੱਢਦੇ ਟਾਈਮ। ਸਰਪੰਚ ਸਾਹਿਬ ਅੱਗੇ ਖੜ੍ਹੇ ਨੇ, ਗੱਡੀ ਸਾਈਡ ਲਾਈਏ ਤੇ ਇਹਨਾਂ ਨੂੰ ਵਿੱਚ ਬਿਠਾ ਲਈਏ ਤੇ ਇਹਨਾਂ ਦੀ ਲਾਈਏ ਇੱਕ ਡਿਊਟੀ। ਆਜੋ ਬੈਠੋ ਜੀ। ਹੁਣ ਸਾਰੇ ਮੇਰੀ ਕਾਪੀਆਂ ਕਰਨ ਲੱਗ ਗਏ, ਮੇਰੇ ਵਾਂਗੂ ਜਿਹੜੇ ਆ ਆਹ ਬਲੇਜ਼ਰ, ਛੋਟੇ ਬਲੇਜ਼ਰ ਜੇ ਪਾਉਣ ਲੱਗ ਗਏ। ਆਹ ਫੜੋ ਜੀ ਕਾਰਡ, ਮੈਂ ਵਿੱਚੋਂ ਕੱਢ ਕੇ ਲਿਆਇਆ।
ਕਾਰਡ ਜ਼ਰੂਰੀ ਆ ਬਾਈ।
ਉਹ ਕਾਰਡ ਦੀ ਲੋੜ, ਇਹਦੇ ਵਿੱਚ ਪੈਲਸ ਕਿਹੜਾ ਸਰਚ ਵੀ ਕਰਨਾ। ਮੈਂ ਟੈਲੀਫੋਨ ਕਰੀ ਜਾਊਂਗਾ ਬੰਦੇ ਨੂੰ, ਮੈਂ ਦੇਖਿਆ ਨਹੀਂ ਕਿਹੜਾ ਪੈਲਸ ਹੈ।
ਉਹ ਰੋਡ ਪਰ ਆ, ਉੱਥੇ ਮਿਲ ਜਾਣਾ ਆਪਾਂ ਨੂੰ ਚੱਲ।
ਹਾਂ। ਹੋਰ ਮੈਂ ਕਰਿਆ ਤਾਂ ਉਹਨੂੰ ਫੋਨ ਮੁੰਡੇ ਨੂੰ, ਜਿਹੜਾ ਕਾਰਡ ਦੇ ਕੇ ਆਇਆ ਕਿ ਦੇਖਣਾ ਦੇਣਾ ਤਾਂ। ਉਹ ਕਹਿੰਦਾ ਉਹਦੇ ਨਾਲ ਫੋਨ ਬਿਜੀ ਆਈ ਗਿਆ।
ਠੀਕ ਹੈ, ਠੀਕ ਹੈ।
ਹਾਲੇ ਬਲੇਜ਼ਰ ਨਾਲ ਜਿਹੜੇ ਆਪਾਂ ਕੋਟ ਪਾ ਲੈਂਦੇ, ਪੈਂਟ ਕੋਟ ਜਿਹਾ ਪਾ ਲੈਂਦੇ, ਉਹਨਾਂ ਨੂੰ ਇਹ ਚੀਜ਼ ਸਹੀ ਹੈ ਯਾਰ।
ਰਿਲੈਕਸ ਰਹਿੰਦਾ ਬੰਦਾ ਬਾਈ।
ਬੰਦਾ ਰਿਲੈਕਸ ਵੀ ਰਹਿੰਦਾ, ਭੰਗੜਾ ਭੁੰਗੜਾ ਵੀ ਵਧੀਆ ਪੈ ਜਾਂਦਾ, ਉਹਦੇ ਨਾਲ ਨਹੀਂ ਪੈਂਦਾ ਨਾ।
ਬਾਹਾਂ ਖੁੱਲਦੀਆਂ।
ਖੁੱਲ੍ਹ ਜਾਂਦੇ ਆ। ਉਦੋਂ ਵੀ ਕਸਿਆ ਜਿਹਾ ਬੈਠਾ ਰਹਿੰਦਾ, ਕੱਸ ਦਿੰਦਾ ਬਸ, ਮੈਨੂੰ ਨੀ ਯਾਰ ਚੰਗਾ ਲੱਗਦਾ ਹੈਗਾ।
ਸਹੀ ਗੱਲ ਆ।
ਮੈਂ ਇਹ ਜੀ 8-9 ਲਿਆ ਕੇ ਰੱਖ ਲਈਆਂ, ਬਦਲ ਬਦਲ ਕੇ ਪਾਈ ਜਾਈਦੀ ਹੈ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਇੱਥੇ ਸੋਲਖੀਆਂ ਪ੍ਰੋਗਰਾਮ ਹੈ, ਬਹੁਤ ਸੰਗਤ ਆਈ ਹੋਈ ਹੈ, ਚਾਰੇ ਪਾਸੇ ਭਰਿਆ ਪਿਆ।
ਬਹੁਤ ਭੀੜ ਆ ਬਾਈ।
ਬੱਲਾ ਬੱਲਾ, ਗੱਡੀ ਲਾਈਨ ਲੱਗੀ ਪਈ ਹੈ।
ਆਹੀ ਆਪਣੇ ਸ਼ਹੀਦਾਂ ਦਾ ਪ੍ਰੋਗਰਾਮ ਆ।
ਇਸ ਜਗ੍ਹਾ ਜਿੱਥੇ ਨੂੰ ਅਸੀਂ ਲੰਘ ਰਹੇ, ਇੱਥੇ ਵੀ ਇੱਕ ਇਤਿਹਾਸ ਹੈ। ਇੱਥੇ ਨਾ ਗੁਰਦੁਆਰਾ ਨਹੀਂ ਹੁੰਦਾ ਹੈਗਾ, ਇੱਥੇ ਨਾ ਬਹੁਤ ਐਕਸੀਡੈਂਟ ਹੋਣ ਲੱਗਦੇ, ਫਿਰ ਇੱਥੇ ਗੁਰਦੁਆਰਾ ਬਣਦਾ ਬਾਬਾ ਦੀਪ ਸਿੰਘ ਦਾ। ਫਿਰ ਲਓ ਜੀ, ਪੁੱਜ ਗਏ ਅਸੀਂ। ਇਹ ਪੈਲਸ ਵਿੱਚ ਚੌਥੀ ਜਾਂ ਪੰਜਵੀਂ ਵਾਰ ਆਇਆ ਪੈਲਸ ਦੇ ਵਿੱਚ ਮੈਂ। ਸਾਡੇ ਵਾਸਤੇ ਸਪੈਸ਼ਲ ਪਾਰਕਿੰਗ ਲਵਾਈ ਹੋਈ ਸੀ ਰੋਕ ਕੇ ਵੀ ਗੱਡੀ ਇੱਥੇ ਖੜਨੀ ਚਾਹੀਦੀ ਮੂਹਰੇ ਸਭ ਤੇ।
ਸਿੱਧੇ ਚਕਾ ਤੇ ਬਾਈ ਬੰਦੇ ਨੇ।
ਹਾਂ, ਦੇਖ ਲੈ, ਇੱਦਾਂ ਹੁੰਦਾ ਦਿਲ ਚੜਾਈ ਹੈ। ਅੱਜ ਲੋਕਾਂ ਨੇ 1 ਲੱਖ ਫੋਟੋ ਤਾਂ ਖਿੱਚੇ ਲੈਣੀ ਕਿ ਲੋਕ ਸਜੇ ਧਜੇ ਹੁੰਦੇ ਨੇ ਸਾਰੇ। ਸਾਰੇ ਮੈਂ ਵੀ ਕੋਲ 10-15 ਫੋਟੋ ਖਿੱਚ ਕੇ ਆਇਆ। ਮੈਂ ਤਾਂ ਕਹਿੰਦਾ 1 ਲੱਖ ਫੋਟੋ ਖਿੱਚ, ਸਾਰੇ ਸਜੇ ਧਜੇ ਹੁੰਦੇ, ਹਰੇਕ ਬੰਦਾ ਫੋਟੋ ਖਿੱਚਦਾ, ਫਿਰ ਆਪਣੇ ਕੋਈ ਰੀਲਾਂ ਬਣਾਉਂਦਾ, ਕੋਈ ਕੁਛ, ਕੋਈ ਕੁਛ।
ਵਿਆਹ ਵਾਲੇ ਦਿਨ ਸਪੈਸ਼ਲ ਤਿਆਰ ਹੁੰਦਾ ਨਾ ਅਗਲਾ, ਲੈ ਲਈਏ ਚਾਰ
ਹਾਂ ਹਾਂ, ਸਪੈਸ਼ਲ ਤਿਆਰ ਹੁੰਦਾ। ਹਾਂ ਹਾਂ ਹਾਂ, ਹਰੇਕ ਪੈਲਸ ਦੀ ਐਂਟਰੀ ਸੋਹਣੀ ਬਣਾਈ ਹੁੰਦੀ ਹੈ ਨਾ।
ਤਗੜੀ।
ਹਾਂ, ਤਕੜੀ ਐਂਟਰੀ ਬਣਾਈ ਹੁੰਦੀ ਹੈ, ਬੜਾ ਸੋਹਣਾ ਬਣਾਇਆ। ਉਹਦਾ ਮਿਲਣੀਆਂ ਹੋ ਰਹੀ ਤੇ ਮੈਨੂੰ ਸਾਹਮਣੇ ਫੋਨ ਕਰਿਆ ਤਾ ਉਹਨੂੰ, ਮੈਂ ਮਿਲੀ ਜਾ ਕੇ। ਮੈਂ ਕਿਹਾ ਸੀ ਨਾ ਫੋਟੋ ਖਿੱਚ ਹੋ ਰਹੀਆਂ, ਦੇਖੋ ਅੰਦਰ ਹਰੇਕ ਨੇ ਇੱਥੇ ਫੋਟੋ ਖਿੱਚਣੀ ਆਪਣੀਆਂ, ਇੱਧਰ ਵੀ ਖਿੱਚ ਹੋ ਰਹੀਆਂ ਚਾਰੇ ਪਾਸੇ ਹੁਣ।
ਚਾਹੁਣੇ ਵਾਲੇ ਮਿਲ ਗਈ ਫੈਮਿਲੀ। ਐਦਾਂ ਪਿਆਰ ਬਾਈ ਲੋਕਾਂ ਦਾ ਦੇਖ।
ਲਓ ਵੀ ਮੁੰਡਾ ਮਿਲਿਆ, ਕਹਿੰਦਾ ਤੁਹਾਡੇ ਨਾਲ ਫੋਟੋ ਖਿਚਾਉਣੀ ਹੈ। ਮੈਂ ਕਿਹਾ ਫੋਟੋ ਪੁਆਇੰਟ ਪਰ ਆ, ਜਿੱਥੇ ਫੋਟੋ ਖਿੱਚਦੇ ਆ ਉੱਥੇ ਹੀ ਖਿੱਚ ਲੈਂਦੇ ਆ। ਖੜ ਬਈ, ਉੱਥੇ ਆ ਖੜ, ਤੇਰੇ ਫੋਨ ਨਾਲ ਖਿੱਚੀ ਹੈ?
ਉਹ ਫੋਨ ਤੇ ਖਿੱਚ ਦਿੰਦੇ ਆ।
ਲੈ ਵੀ, ਅੱਛਾ ਚੱਲ ਯਾਰ ਫਿਰ ਖਿੱਚੀ ਤੇਰੀ, ਚੱਲ ਖੜੀਏ ਵੀ ਆ ਜਾ।
ਮੈਂ ਖਿੱਚ ਦਿੰਦਾ, ਚੱਲ ਬਾਈ ਲੈ ਆ।
ਮੈਂ ਵੀਰ ਦਾ ਧੰਨਵਾਦ ਕਰਦਾ ਨਿੰਮੇ ਦਾ।
ਨਿੰਮੇ ਦਾ। ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ। ਉਹ ਵੀਰ ਨੇ ਮੈਨੂੰ ਰਾਹ ਪਾਇਆ ਸੀਗਾ, ਅਸੀਂ ਰਾਹ ਪੈ ਗਏ ਆ।
ਨਹੀਂ, ਨਿੰਮੇ ਦੇ ਬਚਨ ਪੂਰੇ ਹੋਏ ਆ।
ਬਚਨ ਪੂਰੇ ਹੋਏ ਨੇ ਬਸ।
ਹਾਂ, ਨਿੰਮੇ ਦੇ ਬਚਨ ਪੂਰੇ। ਨਿੰਮੇ ਨੇ ਕਿਹਾ ਘਰ ਵਾਲੀ ਨੂੰ PR ਹੋ ਜਾ, ਵੀਰ ਦੀ PR ਦੇ ਵਰਕ ਪਰਮਿਟ PR ਹੋ ਚੱਲੇ ਬਸ। ਹਾਂ।
ਬਸ ਕਿਰਪਾ ਹੋ ਗਈ।
ਨਿੰਮੇ ਬਾਬੇ ਦੀ ਜੈ।
ਨਿੰਮੇ ਬਾਬੇ ਦੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਹੋਰ ਸਾਡੀ ਵੀ ਦੁਆਵਾਂ ਤੇਰੇ ਨਾਲ ਵੀਰ, ਜਲਦ ਤੋਂ ਜਲਦ ਹੁਣ ਤੁਸੀਂ ਵੀ ਜਾਓ।
ਵੀਰੇ, ਸਭ ਦੀਆਂ ਕਿਰਪਾ ਉੱਪਰ ਵਾਲੇ।
ਬਹੁਤ ਕੰਮ ਅੜਿਆ ਹੋਇਆ ਤੁਹਾਡਾ।
ਹਾਂਜੀ, ਹਾਂਜੀ, ਹਾਂਜੀ। ਬਾਬੇ ਦੀ ਕਿਰਪਾ ਹੋ ਗਈ ਬਸ।
ਜੀ, ਜੀ, ਜੀ। ਛੋਟੀ ਛੋਟੀਆਂ ਰਸਮਾਂ ਹੁੰਦੀਆਂ, ਉੱਧਰ ਹੁਣ ਰਿਬਨ ਕੱਟਿਆ ਜਾ ਰਿਹਾ। ਪਹਿਲਾਂ ਮਿਲਣੀਆਂ ਹੋਈਆਂ, ਮਿਲਣੀਆਂ ਵੀ ਕਹਿੰਦੇ ਬਹੁਤ ਲੰਬੀਆਂ ਤੀਆਂ, 40-45 ਬੰਦੇ ਨੇ ਮਿਲਣੀਆਂ ਕਰਾਈਆਂ।
ਹਾਂਜੀ, ਹਾਂਜੀ।
ਉਹਦੇ ਕਰਕੇ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ।
ਹਾਂਜੀ, ਬਹੁਤ ਵਧੀਆ ਕਾਕਾ ਵੀਰ, ਬਹੁਤ ਵਧੀਆ ਬੰਦਾ ਹੈ।
ਹਾਂ, ਕਾਕਾ ਸਾਡਾ ਆੜੀ।
ਹਾਂ, ਸਾਡਾ ਪੱਕਾ।
ਪੱਕਾ ਆੜੀ, ਸਾਰਿਆਂ ਦਾ ਪੱਕਾ ਆੜੀ ਹੈ।
ਸਾਰਿਆਂ ਦਾ ਪੱਕਾ ਆੜੀ ਉਹ ਹੈ।
ਸ਼ਾਮ ਨੂੰ ਫੋਟੋ ਤੁਹਾਨੂੰ ਵੀ ਜਾਂਦੀ ਹੁੰਦੀ ਆ?
ਹਾਂਜੀ, ਪੱਕਾ।
ਨਹੀਂ, ਫੋਟੋ ਜਿਹੜੀ ਗਰੁੱਪ 'ਚ ਪਾਉਂਦੇ ਇੱਕ ਜਿਹੜੀ।
ਮੈਨੂੰ ਅਲੱਗ ਤੋਂ ਵੀ ਜਾਂਦੀ, ਗਰੁੱਪ 'ਚ ਵੀ ਜਾਂਦੀ ਆ।
ਹਾਂ, ਹਾਂ।
ਅਲੱਗ ਵੀ ਬਣਿਆ ਹੋਇਆ।
ਅੱਛਾ, ਅਲੱਗ ਹੀ ਬਣਿਆ ਹੋਇਆ।
ਹਾਂਜੀ, ਹਾਂਜੀ।
ਹਾਂ, ਹਾਂ।
ਬਸ ਮੈਂ ਰੋਕਦਾ ਰਹਿਣਾ ਪਾਇਆ ਨਾ ਕਰ, ਕਈ ਵਾਰ ਨਜ਼ਰ ਲੱਗ ਜਾਂਦੀ ਆ।
ਵੀ ਪਾਏ ਨਾ ਕਰ। ਨਜ਼ਰ ਲੱਗ ਜਾਂਦੀ, ਹਾਂ।
ਪਰ ਨਹੀਂ, ਇਹ ਪਾਊਗਾ।
ਪਾਊ ਪੱਕੀ ਮੇਰੇ ਕੋਲ।
ਮਿੱਤਰ ਆ ਮੇਰੇ, ਲੱਗਣ ਦੇ ਲੱਗਣ ਦੇ।
ਇਹ ਤਾਂ ਹੈ, ਇਹ ਤਾਂ ਹੈ। ਵੀਰ ਲੇਟ ਹੋ ਗਿਆ, ਜੁਰਮਾਨਾ ਤੇਰੇ ਵੱਲੇ ਅੱਜ ਸਾਰਾ। ਠੀਕ ਹੈ, ਲੇਟ ਹੋ ਗਿਆ, ਲੇਟ ਹੁਣ। ਮੈਂ ਪੁੱਛਦਾ ਹੀ, ਮੈਂ ਕੱਦਾ ਦਿਖਦਾ ਨਹੀਂ ਹੈਗਾ, ਕੀ ਹਾਲ ਹੈ? ਹਾਂਜੀ। ਨਿੰਮੇ ਨੂੰ ਮਿਸ ਕਰ ਰਹੇ ਬਾਈ, ਨਿੰਮੇ ਨੂੰ ਮਿਸ ਕਰ ਰਹੇ, ਪਹਿਲਾਂ ਇਹ ਦੱਸੋ।
ਤਾਂ ਕਰਨਾ ਹੀ ਹੁਣ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਅੱਗੇ ਲੈ ਕੇ ਆਵਾਂਗੇ ਅੱਗੇ ਤੋਂ। ਨਿੰਮੇ ਨੂੰ ਮਿਸ ਕਰ ਰਹੇ ਬਾਈ ਸਾਰੇ ਬੰਦੇ। ਲਾਲੀ ਪਰ ਤੁਹਾਡੇ ਮੂੰਹ ਪਰ ਆਈ ਹੋਈ ਹੈ, ਬਾਕੀ ਦੇ ਚਿਹਰੇ ਖਿਲੇ ਹੋਏ ਆ, ਲਾਲੀ ਤੁਹਾਡੇ ਮੂੰਹ ਪਰ ਆਈ ਹੋਈ ਹੈ। ਸਹੀ ਗੱਲ ਹੈ ਨਾ ਜੀ? ਰੰਗ ਸਾਡੇ ਚਿਹਰੇ ਖਿਲੇ ਹੋਏ ਆ, ਲਾਲੀ ਤੁਹਾਡੇ ਮੂੰਹ ਪਰ ਆਈ ਹੋਈ ਹੈ।
Thank you, thank you, ਉਹਦਾ ਉੱਪਰ ਵਾਲੇ ਦਾ thank you. ਆਏ ਵੈਰੀ ਗੁੱਡ, ਕਰਤਾ ਸੀ ਹੈਂ, ਪੱਕਾ ਕਰ ਲਿਆ।
ਲਓ ਬਾਈ, ਵੀਰ ਨੇ ਕਮਾਲ ਕਰਤੀ। ਅੱਛਾ, ਪਲੇਟ ਫੜਾ ਗਿਆ ਤੇ ਫੋਟੋ ਖਿੱਚਣੀ ਉੱਧਰ ਯਾਰ, ਫੋਟੋ ਖਿੱਚਣ ਲੱਗੇ ਆ। ਕੋਲ ਖੜ ਕੇ। ਹਾਂ, ਹਾਂ।
ਭਰਾ ਮਿਹਨਤੀ ਨਹੀਂ ਹੈਗੇ, ਭਰਾ ਨੇ ਆਪਣੇ ਯਾਰ, ਆਪਣੇ ਬਰਾਬਰ ਦੇ ਆ।
ਹਾਂ, ਹਾਂ, ਹਾਂ।
ਇਹਨਾਂ ਕਰਕੇ ਹੀ ਫਿਰਦੇ ਆ ਆਪਾਂ। ਚਲੋ, ਮੈਨੂੰ ਸਾਲਾ ਇਹ ਨਹੀਂ ਸਮਝ ਆਈ ਹੈਗੀ।
ਹਾਂਜੀ, ਹਾਂਜੀ।
ਕੀ ਬਣਦਾ ਕੀ ਨਹੀਂ।
ਹਾਂਜੀ, ਹਾਂਜੀ।
ਦੇਖੋ, ਇਹ ਪੂਰਾ ਹੈ।
ਹਾਂ, ਹਾਂ।
ਵੀ ਅੱਧਾ ਅੱਧਾ ਕਿਵੇਂ ਹੋ ਜਾਂਦਾ, ਭਰਦੇ ਕਿਵੇਂ ਨੇ?
ਵਿੱਚ ਮਸਾਲਾ
ਆਹ ਮਸਾਲਾ ਕਿਵੇਂ ਭਰਦੇ ਨੇ ਤੇ ਆਹ ਮੂੰਗਰ ਜਿਹਾ ਕਿਵੇਂ ਲਾਉਂਦੇ ਨੇ?
ਬਈ ਇੱਧਰ ਮੇਰੇ ਵੱਲ ਦਿਖਾਓ ਬੜਾ।
ਹਾਂ, ਆਹ ਲਓ, ਲਓ।
ਦੂਜੇ ਪਾਸੇ ਮੂੰਹ ਡੱਕਾ ਇੱਧਰ ਮੇਰੇ ਵੱਲ ਮੂੰਹ ਜਿਹਾ ਕਰੇ ਇਹਦਾ।
ਆਹ ਡੱਕਾ।
ਇਹ
ਆਹ ਦੇਖੋ, ਆਹ ਦੇਖੋ, ਆਹ ਦੇਖੋ।
ਵਿੱਚ ਆਹ ਵੀ ਐ ਮਤਲਬ ਆਹ ਕਿੱਦਾਂ
ਆਹ ਮੱਛੀ, ਆਹ ਦੇਖ, ਮੱਖੀ ਆ ਗਈ ਦੀ, ਉਹ ਤੇਰਾ ਭਲਾ ਭੱਜ ਜਾ ਯਾਰ, ਅਸੀਂ ਖਾਣਾ ਇਹ। ਮੱਖੀ ਕਹਿੰਦੀ ਮੈਂ ਖਾਣਾ, ਉਹਨੂੰ ਨਹੀਂ ਦੇਣਾ ਆਪਾਂ
ਇਹ ਬਾਈ ਕਿੱਦਾਂ ਵਿੱਚ ਮਾਲ ਭਰਿਆ ਜਾਂਦਾ, ਇਹ ਨਹੀਂ ਸਾਨੂੰ ਸਮਝ ਆਈ।
ਇਹ ਸਮਝ ਨਹੀਂ ਆਈ ਹੈਗੀ। ਇਹ ਜੇ ਕਿਸੇ ਨੂੰ ਪਤਾ ਹੈ ਤਾਂ ਸਾਨੂੰ ਦੱਸਿਓ ਜ਼ਰੂਰ।
ਜ਼ਰੂਰ ਦੱਸਿਓ, ਹਾਂ, ਹਾਂ।
ਠੀਕ ਨੀ, ਇਹ ਅੱਧਾ ਅੱਧਾ ਹੋ ਗਿਆ, ਅੱਧਾ ਵੀ ਨਹੀਂ ਭਰਿਆ ਹੋਇਆ। ਕਿ ਬੰਦੇ ਤਲਿਆ ਹੈ, ਇਹ ਤਲ ਕੇ ਖਰਾਬ ਵੀ ਨਹੀਂ ਹੋਇਆ।
ਹਾਂ।
ਇਹ ਵਿੱਚ ਹੈ ਨਾ ਪੂਰਾ।
ਹਾਂ, ਹਾਂ।
ਦੇਖੋ ਕੁਣੇ ਪਿਆ ਇਹ, ਇਹ ਸਾਨੂੰ ਪਤਾ ਨਹੀਂ ਹੈਗਾ।
ਇਹਦੀ ਸਰਚ ਕਰਨੀ ਪੈਣੀ।
ਹਾਂ, ਇਹ ਸਰਚ ਕਰਨੀ ਹੈ ਭਰਾ ਆਪਾਂ ਨੇ, ਵੀ ਜਿਵੇਂ ਮਰਜ਼ੀ ਹੈ, ਸਾਨੂੰ ਨਹੀਂ ਪਤਾ ਹੈਗਾ। ਜੇ ਕਿਸੇ ਨੂੰ ਪਤਾ ਸਾਨੂੰ ਦੱਸਿਓ ਜ਼ਰੂਰ ਭਰਾ।
ਜ਼ਰੂਰ ਦੱਸਿਓ, ਜ਼ਰੂਰ ਦੱਸਿਓ,
ਬਣ ਕੇ ਹੱਥ ਜੋੜਦੇ ਆ ਵੀ ਸਾਨੂੰ ਪਤਾ ਨਹੀਂ ਲੱਗਿਆ ਹੈਗਾ। ਆਹ ਤੇ ਮੂੰਗਰਾ ਕਿਵੇਂ ਲਾਉਂਦੇ ਨੇ, ਇਹ ਨਹੀਂ ਪਤਾ ਹੈਗਾ।
ਇਹ ਨਹੀਂ ਪਤਾ ਕਿੱਦਾਂ ਵਿੱਚੇ ਤਲ ਦਿੰਦੇ।
ਵਿੱਚ ਡੱਕਾ ਫਸਾਇਆ ਹੋਇਆ ਵੀ ਅੱਧਾ ਅੱਧਾ ਕਿਵੇਂ ਹੋ ਗਿਆ ਇਹ।
ਵੀ ਇਹ ਨਾ ਜੀ ਵਿਆਹ ਸ਼ਾਦੀ ਵਿੱਚ ਆਪਾਂ ਇਕੱਠੇ ਹੋ ਸਕਦੇ ਆ, ਇੱਦਾਂ ਸਾਰੇ ਬੰਦੇ ਇਕੱਠੇ ਕਰਨੇ ਜਾਂ ਗੈਦਰਿੰਗ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹੂੰ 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 ਮੁਸ਼ਕਲ ਆ।
ਹੁਣ ਸਾਰੇ ਅਸੀਂ ਗੱਲਾਂ ਬਾਤਾਂ ਮਾਰ ਰਹੇ, ਜਿੱਦਾਂ ਹੁਣ ਸਾਰੇ ਵੀਰ ਹੁਣੀ ਸਾਰੇ ਉੱਧਰ ਖੜ੍ਹੇ ਆ, ਨਹੀਂ ਟਾਈਮ ਹੀ ਹੁੰਦਾ ਵੀ ਹੁਣ ਸੋਨੂੰ ਬਾਈ ਦਾ ਸਰਪੰਚ ਸਾਹਿਬ ਵੀ ਕਦੇ ਕਦੇ ਇਕੱਠੇ ਹੋਣਾ ਬਹੁਤ ਔਖਾ ਸਾਰੇ ਬੰਦੇ।
ਹਾਂ, ਟਾਈਮ ਹੀ ਹੁੰਦਾ ਹੁੰਦਾ ਫੋਨਾਂ ਤੇ ਗੱਲਾਂ ਹੁੰਦੀਆਂ ਰਹਿੰਦੀਆਂ। ਹਾਂ ਹਾਂ, ਬਿਲਕੁਲ ਬਿਲਕੁਲ।
ਲਓ ਜੀ ਕਾਕਾ ਆ ਰਹੇ ਨੇ ਇੱਧਰ। ਜਿਹੜੀ ਇਹਨੇ ਆਪਣੀ ਆ ਡਰੈਸ ਪਾਈ ਹੋਈ ਨੇ ਅੱਜ, ਇਹ ਕਿਹੜੀ ਫਿਲਮ 'ਚ ਦੇਖ ਕੇ ਪਾਈ ਹੋਈ ਹੈ? ਇਹ ਐਨੀਮਲ ਤੋਂ ਉੱਥੋਂ ਕਾਪੀ ਕੀਤੀ ਹੈ ਨਾ ਇਹ ਪੂਰੀ ਇਹ।
ਐਨੀਮਲ।
ਫਿਰ ਉਹ ਸਟਾਈਲ ਵੀ, ਦਾੜੀ ਵੀ ਉੱਦਾਂ ਹੋਣੀ ਚਾਹੀਦੀ ਸੀ।
ਉਹਨੂੰ ਵੀ ਟਾਈਮ ਲੱਗ ਜਾਣਾ ਸੀ।
ਹਾਂ,
ਬਾਲ ਵੀ ਚਾਹੀਦੇ ਤੇ ਬਾਲ।
ਵਾਲ ਵੀ ਚਾਹੀਦੇ ਹਾਂ।
ਕਾਕਾ ਵੀ ਕੀ ਕਰ ਸਕਦਾ ਨਾ।
ਚਲੋ ਬਾਕੀ ਸਾਰਾ ਕੁਝ ਠੀਕ ਆ, ਉਹ ਜਿਹੜਾ ਗਾਣੇ ਪਰ ਇੱਕ ਵਾਰੀ ਹੋ ਜੇ ਤਾਂ ਬਹੁਤ ਵਧੀਆ ਹੋ ਜੇ।
ਉਹ ਵੀ ਕਰਦੇ ਇੱਕ ਵਾਰੀ ਕਾਕੇ ਯਾਰ, ਪਾਣੀ ਵਾਲੇ ਰੱਖ ਕੇ ਕਰਦੇ।
ਉਹ ਜਾਗੋ ਤੇ ਕਰਿਆ ਦੀ।
ਨਹੀਂ, ਪਾਣੀ ਤੇ ਪਾਣੀ ਵਾਲੇ ਵੀ ਰੱਖ ਕੇ ਕਰਦੇ, ਪਾਣੀ ਵਾਲੇ ਰੱਖ ਕੇ ਕਰਦੇ।
ਵੀਡੀਓ ਭੇਜ ਦੇ,
ਲਾ ਲੈਣੇ ਜਾਂ ਗੱਡੀ ਦਾ ਡਿੱਗੀ ਖੋਲ ਕੇ
ਨੂੰ ਖਾਲੀ ਗਲਾਸ ਰੱਖ ਕੇ ਕਰਦੇ। ਚੱਲ
ਗਾਣਾ ਇਹਨਾਂ ਲਾ ਦੇਣਾ ਭਾਜੀ ਨੇ।
ਅਸੀਂ ਲਾ ਦੇਣਾ ਆਪੇ। ਲਓ ਜੀ ਹੁਣ ਨਾ ਅਸੀਂ ਐਨੀਮਲ ਵਾਲਾ ਇੱਕ ਸ਼ਾਟ ਲੈਣ ਲੱਗੇ, ਐਨੀਮਲ ਫਿਲਮ ਵਾਲਾ ਵੀ ਕੋਟ ਖੜਾ ਕੇ ਲਵਾਂਗੇ ਸ਼ਾਟ।
ਫੇਰ ਉਹ ਲੈ ਵੀ ਪੂਰੇ ਚੌਜਲੇ ਕਰ।
ਸਾਰੇ ਵੀਰਾਂ ਦੀ ਫਰਮਾਇਸ਼ ਪਰ ਅੱਜ ਕਾਕਾ ਵੀਰ ਸਾਡੀ ਫਰਮਾਇਸ਼ ਪੂਰੀ ਕਰ ਰਿਹਾ।
ਗਾਣਾ ਉਰੇ ਗੱਲ ਕਰੋ।
ਐ ਕਰਨਾ।
ਹਾਂ ਹਾਂ,
ਹਾਂ, ਵੈਰੀ ਗੁੱਡ।
ਉੱਪਰ ਰੱਖ ਕੇ ਛੱਡ ਕੇ।
ਹਾਂ, ਆ ਠੀਕ ਆ। ਉੱਪਰ ਰੱਖ, ਉੱਪਰ ਉਰੇ ਰੱਖਾਂਗੇ,
ਉੱਪਰ ਅੱਗੇ।
ਉਰੇ ਖੜਨਾ ਚਾਹੀਦਾ।
ਨਹੀਂ, ਉਹ ਫੇਲ ਜਾ ਹੋ ਗਿਆ ਤਾਂ
ਹਾਂ ਹਾਂ, ਨਹੀਂ ਬੋਬੀ ਦਿਓਲ, ਨਹੀਂ ਨਹੀਂ, ਬੋਬੀ ਦਿਓਲ ਪੰਜਾਬ ਤੋਂ ਗਿਆ ਹੈ ਨਾ ਵੀ ਉਹਦੀ, ਹਾਂ ਰੱਖੀ ਆ।
ਉਹਦੀ ਰੱਖੀ ਯਾਰ।
ਹਾਂ, ਬੋਬੀ ਦਿਓਲ ਪੰਜਾਬ ਬੇਇੱਜ਼ਤ ਰੱਖਦੀ ਬੋਬੀ ਦਿਓਲ ਦੀ।
ਹਾਂ, ਇਹਨੇ ਇੱਜ਼ਤ ਰੱਖ ਲਈ ਬਾਈ ਨੇ, ਇਹਨੇ ਇੱਜ਼ਤ ਰੱਖੀ ਆ।
ਹਾਂ
ਸਹੀ ਗੱਲ।
ਰੱਖੀ ਆ ਬਾਈ, ਮਜ਼ਾਕ ਦੀ ਗੱਲ ਨਹੀਂ।
ਹਾਂ, ਇਹ ਬੰਦਾ ਬਹੁਤ
ਚਾਰ ਵਾਰ
ਨਹੀਂ, ਪੰਜਾਬ ਤੋਂ ਗਿਆ।
ਵਧੀਆ।
ਹਾਂ ਹਾਂ,
ਦੋ ਵਾਰ ਸਿਨੇਮੇ ਦੇਖੀ, ਦੋ ਵਾਰ, ਦੋ ਵਾਰ ਸਿਨੇਮੇ ਦੇਖੀ, ਦੋ ਵਾਰ
ਚਾਰ ਪੰਜ ਵਾਰ।
ਨਹੀਂ, ਤਿੰਨ ਵਾਰ ਬਾਈ, ਤਿੰਨ ਵਾਰ ਦੇਖ ਕੇ ਆਏ ਆ, ਸਾਨੂੰ
ਨੈਟ ਵੀ ਤੇ।
ਤਿੰਨ ਵਾਰ।
ਸਮਝ ਨਹੀਂ ਆਈ, ਚੌਥੀ ਵਾਰ ਆਈ ਆ। ਉਹ ਕਹਿੰਦੀ ਪੈਗ ਲਾ ਕੇ ਜਾਂਦੇ ਆ, ਸਾਲਾ ਉੱਥੇ ਜਾ ਕੇ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਹੋ ਗਿਆ।
ਨਾ ਅਸੀਂ ਤਾਂ ਦੇਖੇ ਬਾਈ ਤੁਸੀਂ ਐਨ ਨਜ਼ਾਰੇ ਨਾਲ ਫਿਲਮ।
ਨਾ, ਝੂਠ ਬੋਲਦੇ ਨਹੀਂ ਅਸੀਂ, ਬਿਲਕੁਲ ਨਹੀਂ ਝੂਠ ਬੋਲਦੇ।
ਚਲੋ ਕਾਕੇ ਬਾਈ ਚੱਲੀਏ ਹੁਣ, ਪਾਈਏ ਭੰਗੜਾ ਜਾ ਕੇ ਫਿਰ। ਲਓ ਜੀ ਸਾਡਾ ਹੁਣ ਨਾ ਫੋਟੋ ਸ਼ੂਟ ਚੱਲ ਰਿਹਾ। ਹਾਂਜੀ ਹੋ ਗਿਆ ਜੀ। ਇੱਧਰ ਬੰਦੇ ਖੜੇ ਤੇ ਆਹ ਇਹਨਾਂ ਨੇ ਫੋਟੋ ਖਿੱਚੀ ਬਾਈ। ਹੁਣ ਆ ਗਏ, ਆ ਗਏ ਬਾਈ, ਆ ਗਏ, ਫੋਟੋ 'ਚ ਵੀ ਆ ਗਏ ਤੁਸੀਂ।
ਅੱਛਾ ਅੱਛਾ, ਕੋਈ ਠੀਕ ਹੈ।
ਮੈਂ ਹੀ ਆ ਗਈ ਫੋਟੋ 'ਚ।
ਆ ਨਹੀਂ ਆਇਆ ਬਾਈ ਫੋਟੋ 'ਚ।
ਚਲੋ ਖਿੱਚ ਲਓ ਦੁਬਾਰਾ, ਖਿੱਚ ਲਓ ਤੁਸੀਂ, ਖਿੱਚੋ ਭਾਜੀ।
ਇਹਨੇ ਗੁੱਸੇ ਹੋ ਜਾਣਾ, ਇਹਨੂੰ ਖੜਾ ਲਓ ਆ ਮੈਨੂੰ।
ਨਹੀਂ ਗੁੱਸੇ ਹੋ ਜਾਣਾ ਭਾਜੀ, ਖਿੱਚੋ ਭਾਜੀ, ਖਿੱਚੋ ਭਾਜੀ। ਤੂੰ ਵੀ ਆ ਜਾ ਵਿੱਚ ਫਿਰ, ਤੁਸੀਂ ਤਾਂ ਗੁੱਸੇ ਹੋ ਜਾਣਾ ਫਿਰ।
ਮੈਂ ਖੜ ਜਾਨਾ।
ਅੱਛਾ
ਆ ਬਾਬੀ ਤੂੰ ਭਾਈ ਗੁੱਸੇ ਨਾ ਹੋਇਓ, ਜਿਹਨੇ ਜਿਹਨੇ ਫੋਟੋ ਖਿਚਾਉਣੀ ਆ ਉਹ ਖਿਚਾ ਲਓ।
ਬਈ ਅੱਜ ਕਾਕੇ ਦੀ ਟੌਰ ਹੈ, ਕਾਕੇ ਨਾਲ ਸਾਰੇ ਬੰਦੇ ਫੋਟੋ ਖਿਚਾ ਰਹੇ ਅੱਜ। ਬਈ ਟੌਰ ਹੈ, ਕਾਲੀ ਐਨਕ ਦੀ ਕਮੀ ਦੀ ਗੱਡੀ 'ਚ ਪਈ ਨਾ।
ਚਲ ਹਾਂ, ਹੁਣੇ ਲਿਆ।
ਨਹੀਂ ਨਹੀਂ, ਬਸ ਬਸ ਰਹਿਣ ਦੇ ਹੁਣ, ਚੱਲੇ ਆ ਨਾਲੇ ਗੱਡੀ 'ਚ ਚੱਕ ਕੱਢ ਰਿਹਾ ਭਾਈ। ਲੈ ਲਓ ਖੋਲ ਦੋ ਜੀ।
ਪਤਾ ਹੀ ਆ ਪਹਿਲਾਂ ਹੀ ਗੱਡੀ ਵੀ ਗੱਡੀ ਵੀ ਐਂ ਕਰੇ ਤੇ ਆਪਣੇ ਆਹ ਜੇਬ ਚ ਪਾ ਲਾ।
ਹਾਂ ਜੇਬ 'ਚ ਹੱਥ ਪਾ ਲਓ। ਹਾਂ ਹਾਂ ਹਾਂ, ਜੇਬ 'ਚ ਪਾ ਲਓ। ਹਾਂ ਟੌਰ ਵੀ ਆਉਣੀ ਚਾਹੀਦੀ ਨਾ ਵਿੱਚ ਪੂਰੀ।
ਹਾਂ, ਵੈਰੀ ਗੁੱਡ।
ਕਾਕਾ ਤਾਂ ਆਏ ਨਹੀਂ। ਕਾਕੇ ਉਹ ਆ ਜਾ, ਫੋਟੋ ਹੋ ਰਹੀ ਹੈ, ਛੇਤੀ ਆ ਜਾ।
ਮਾਰ ਰਿਹਾ ਸੈਂਟਰ ਮਾਰ ਕੇ ਨੇ ਲਾ ਕੇ ਆਉਂਗਾ ਹੁਣ।
ਉਹ ਆ ਲੈ ਵੀ ਹੁਣ ਕਾਲੀ ਐਨਕਾਂ ਲੱਗ ਗਿਆ ਬਾਈ, ਹੁਣ ਗੱਲਬਾਤ ਬਣੀ ਆ ਬਾਈ ਪੂਰੀ।
ਆਪਣੀ ਐਨਕਾਂ ਰਹਿ ਗਈਆਂ ਯਾਰ,
ਇਹਨੇ ਕਮੀ ਜੀ ਰਹਿ ਗਈ ਸੀ।
ਹਾਂ ਹੁਣ ਫੋਟੋ ਸਾਹਮਣੇ ਫੋਟੋ ਹੋ ਰਹੀ ਬਾਈ ਇੱਧਰ।
ਰਹਿ ਗਈਆਂ ਤੈਨੂੰ ਦੇਖ ਕੇ ਜਾ।
ਫੋਟੋ ਖਿੱਚੋ ਭਾਜੀ ਦੁਬਾਰੇ ਹੁਣ। ਇੱਧਰ ਉੱਧਰ ਨਾਲ ਨੇੜੇ ਹੋ, ਫੋਟੋ ਹੋ ਰਹੀ ਇੱਧਰ। ਕਾਕੇ ਵਾਲਾ ਫੋਨ, ਤੇਰਾ ਫੋਨ ਕਿੱਥੇ ਕਾਕੇ? ਇੱਧਰ ਕਾਕੇ ਵਾਲਾ ਫੋਨ।
ਉਹ ਸਾਹਮਣੇ
ਬਾਬੇ ਖਿੱਚਦੇ ਖੜ ਜਾ, ਮੈਨੂੰ ਪਤਾ ਇਹਦੇ ਬਾਰੇ, ਖਿੱਚ ਦੇਣੀ ਤੇ ਟੈਨਸ਼ਨ ਨਾ ਲੈ ਤੂੰ।
ਸਾਹਮਣੇ ਬਹੁਤ ਵਧੀਆ ਫੋਟੋ ਆਈ ਸੀ ਸਾਡੀ। ਉਹ ਸਾਹਮਣੇ ਆਈ ਸੀ ਯਾਰ, ਆਈ ਸੀ।
ਪਿੱਛੇ ਟਰੱਕ ਆ ਗਿਆ।
ਸਪੈਸ਼ਲ ਮੁੰਡੇ ਦੀ ਵੀਡੀਓ ਬਣਾਉਣੀ ਹੈ, ਠੀਕ ਹੈ? ਬਣ ਗਈ। ਹੋਰ ਭੰਗੜਾ ਕਿੱਦਾਂ ਪਾਉਂਦੇ ਹੁੰਦੇ ਆ?
ਪਾ ਪੁੱਤ ਭੰਗੜਾ।
ਆਉਂਦਾ ਨਹੀਂ?
ਮੇਰਾ ਭੰਗੜਾ ਨਹੀਂ ਆਉਂਦਾ।
ਚਲੋ ਬਾਈ, ਹੁਣ ਫੋਟੋ।
ਕੀ ਹੋਇਆ ਐਂ ਕਰਦੀ ਹੁੰਦਾ ਆਉਂਦਾ।
ਚਲ ਆ ਜਾ ਇੱਥੇ। ਚਲੋ ਹੁਣ ਫੋਟੋ ਸ਼ੂਟ ਹੋਣ ਲੱਗਾ ਸਾਡਾ ਫੇਰ ਦੁਬਾਰਾ।
ਤੂੰ ਗੁੱਲੀ ਨੂੰ ਦੇਖੀ, ਇੰਨਾ ਤੇਜ਼ ਹੈ।
ਆਏ ਪੁੱਤ ਆਏ।
ਆਏ ਪਤਾ ਨੇੜੇ ਆ ਜਾ ਮੇਰੇ ਸਾਡੇ ਕੋਲ ਆ ਜਾ।
ਅਮਨ ਜੀ ਦੀ ਖਿੱਚੀ ਫੋਟੋ।
ਆ ਦੇਖ, ਮੈਂ ਤਾਂ ਨਿੰਮੇ ਨੇ ਇਹਦੀ ਕਿਰਪਾ ਕਰੀ ਆ, ਕਹਿਤਾ ਬਾਈ।
ਚੜ੍ਹਦੀ ਕਲਾ ਰੱਖੇ ਸਭ ਨੂੰ। ਅੱਗੇ ਹੀ ਦਿੰਦੇ ਰਹੀਏ ਕਿ ਨਹੀਂ?
ਬਾਈ ਤਾਂ ਨਿੰਮੇ ਨੇ ਕਿਰਪਾ ਕੀਤੀ ਬਾਈ, ਨਿੰਮੇ ਨੇ ਕਿਰਪਾ ਕੀਤੀ ਬਾਈ, ਨਿੰਮੇ ਨੇ।
ਨਹੀਂ ਨਹੀਂ ਹਾਂ, ਨਿੰਮੇ ਨੇ ਕਰੀ ਆ ਬਾਈ, ਮੇਰੇ ਤੇ ਤਾਂ ਬਸ ਕੁਝ ਨਹੀਂ ਹੈਗਾ। ਆ ਭਰਾ ਮੇਰੇ ਨਾਲ ਆ, ਗੱਲੇ ਨਹੀਂ ਕੋਈ ਹੈਗੀ।
ਹਾਂ, ਨਾ ਨਾ, ਕੋਈ ਗੱਲ ਨਹੀਂ, ਕਿਸਾਨ ਨਾਲ ਸਾਰੇ ਨਾਲ ਹੈ।
ਇੱਥੇ ਕਿੱਕਲੀ ਪਵਾਤੀ ਕਨੇਡਾ 'ਚ, ਪੈਸਾ ਕੋਈ ਨਹੀਂ, ਝੂਠ ਕੋਈ ਨਹੀਂ ਹੈਗਾ, ਪਰ ਕਿੱਕਲੀ ਪਵਾਤੀ।
ਹਾਂ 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 ਹਾਂ।
ਸਾਰੇ ਧੂਏ ਤੇ ਇਕੱਠ ਹੋਇਆ ਜਾਂਦਾ ਕਿ
ਲੋਕੀ ਦੇਖਦੇ ਆ ਵੀ ਆਹ ਕੀ ਹੋ ਗਿਆ ਵਾਲਾ। ਕੋਈ ਗੱਲ ਨਹੀਂ। ਇਹ ਬੰਦ ਆ, ਬਿਲਕੁਲ ਠੀਕ ਹੈ, ਬੰਦ ਆ ਨਾ।
ਹੂੰ ਹੂੰ।
ਇਹਦੇ ਵਿੱਚ ਪਾਤਾ, ਕੱਟ ਕੇ ਪਾਤਾ।
ਜੇ ਹੁਣ ਦੇਖੋ ਪਹਿਲਾਂ ਮੇਰੀ ਗੱਲ
ਗੱਲ ਦੁਬਾਰਾ ਦੱਸ।
ਇਹਦਾ ਡੱਕਾ ਥੱਲੇ ਆ, ਉਹ ਡੱਕਾ, ਉਹ ਗੱਲ ਤਾਂ ਡੱਕਾ ਥੱਲੇ ਆ, ਕੱਟੀ ਗਈ, ਡੱਕਾ ਥੱਲੇ ਆ।
ਉਹ ਸੁਣੋ ਸੁਣੋ ਮੇਰੀ ਗੱਲ ਪਹਿਲਾਂ। ਡੱਕੇ ਵਾਲੀ ਗੱਲ ਨਹੀਂ ਹੈਗੀ।
ਇਹ ਵੜ ਕਿਵੇਂ ਗਿਆ ਵਿੱਚ?
ਡੱਕਾ ਤਾਂ ਉਹ ਸੁਣ ਮੇਰੀ ਗੱਲ, ਇਹ ਡੱਕੇ ਪਤਾ ਗੱਲ ਆ, ਇਹਨੂੰ ਮਸ਼ਰੂਮ ਜੀ ਇੱਕ ਉਹਨੂੰ ਵੱਢ ਕੇ ਮਾੜੀ ਜਿਹੀ ਉਹਨੂੰ ਕੱਢ ਕੇ ਵਿੱਚੋਂ ਨਾ, ਹਲਵਾਈ ਕੱਢ ਦਿੰਦੇ ਨੇ ਵਿੱਚੋਂ ਸਮਾਨ ਕੱਢ ਕੇ ਨਾ, ਆਹ ਮਸਾਲਾ ਭਰਤਾ ਉਹਦੇ ਵਿੱਚ, ਬਾਅਦ 'ਚ ਉਹ ਵਿੱਚ ਬਾਅਦ ਕੇ ਉਹਨੂੰ ਓ ਯਾਰ ਉਹ
ਹੂੰ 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 ਹਾਂ ਹੂੰ ਦੂਆ ਉੱਪਰ ਵਾੜਦਾ ਹੈ। ਐਵੇਂ ਕਿਵੇਂ ਹੋ ਜੂਵੇ? ਉਹ ਗੱਲ ਤਾਂ ਸੁਣ, ਗੱਲ ਸੁਣ ਵੀਰ, ਇਹ ਵੱਢਿਆ ਗਿਆ, ਇਹ ਚਿੱਟਾ ਕਿਵੇਂ ਰਹਿ ਗਿਆ ਵਿੱਚੋਂ, ਇਹ ਦੱਸ ਮੈਨੂੰ।
ਏਦਾਂ ਕਿੱਦਾਂ ਹੋ ਜੂ?
ਉਹਨੇ ਮਸਾਲੇ
ਮਸ਼ਰੂਮ ਦਾ ਚਿੱਟੀ ਹੋ ਫਿਰ।
ਇਹਨੇ ਕਾਲਾ ਹੋ ਜਾਣਾ ਸੀਗਾ,
ਨਹੀਂ ਨਹੀਂ
ਇਹਨੇ ਕਾਲਾ ਹੋ ਜਾਣਾ, ਇਹਨੇ ਕਾਲਾ ਹੋ ਜਾਣਾ।
ਇਹਨੇ ਕਾਲਾ ਹੋ ਜਾਣਾ ਸੀ ਜੇ ਫਰਾਈ ਕਰਦੇ ਆ ਆਪਾਂ।
ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ।
ਸਹੀ ਹੈ, ਇਹ ਸਹੀ ਗੱਲ, ਇਹਨੇ ਕਾਲਾ ਹੋ ਜਾਣਾ।
ਅਸੀਂ ਨਹੀਂ ਮੰਨਦੇ।
ਹਾਂ
JaanMahal ਦੇ ਉਹ ਦੱਸਣਗੇ, ਸਾਨੂੰ ਨਹੀਂ ਪਤਾ ਹੈਗਾ।
ਜਾ ਕਮੈਂਟ।
ਦੱਸਣਗੇ, ਠੀਕ ਹੈ ਮੈਂ।
ਹਾਂ, ਤੂੰ ਝੂਠ ਬੋਲਦਾ ਯਾਰ, ਅਸੀਂ ਨਹੀਂ ਮੰਨਦੇ ਨਾ।
ਚਲੋ ਠੀਕ ਆ,
ਸਾਡਾ
ਚਲੋ ਚੱਲੀਏ।
ਚਲੋ ਵੀਰੇ ਤੁਸੀਂ ਦੱਸਿਓ ਨਾ ਸਭ ਨੂੰ,
ਇੱਥੇ ਹੀ ਆਉਣਗੇ ਨਾ, ਮੈਂ ਨਹੀਂ ਮੰਨਦਾ।
ਹਾਂ,
ਇਹ ਵੀਰ ਨਹੀਂ ਮੰਨਦਾ ਭਾਈ।
ਹਾਂ,
ਇਹ ਵੀਰ ਨੇ ਕਿਹਾ ਵੀ ਵੀਰ ਦੇ ਜਿੰਨਾ
ਨਹੀਂ, ਸਹੀ ਗੱਲ ਹੈ ਜੀ।
ਆ ਚਿੱਟਾ ਕਿਵੇਂ ਰਹਿ ਗਿਆ ਜੇ ਕੱਟ ਹੋ ਜਾਂਦਾ ਬਾਈ?
ਇਹ ਕਾਲਾ ਕਾਹਤੋਂ ਨਹੀਂ ਹੋਇਆ?
ਇਹਨੇ ਕਾਲਾ ਹੋ ਜਾਣਾ ਸੀ ਇਹਨੇ।
ਹੈਂ? ਹਾਂ ਬੋਲ, ਚੱਲ ਦੱਸ ਹੁਣ, ਆ ਜਾ, ਆ ਜਾ, ਦੱਸ ਹੁਣ, ਆ ਜਾ, ਆ ਜਾ।
ਇਹਨੂੰ ਨਹੀਂ ਦੱਸਣਾ, ਹੁਣ ਨਹੀਂ ਦੱਸਣਾ। ਉਹ ਗੁੱਸਾ ਕਰ ਗਿਆ ਬਾਈ, ਉਹਨੂੰ ਪਤਾ ਗੁੱਸਾ ਕਰ ਗਿਆ।
ਗੁੱਸਾ ਕਰ ਗਿਆ ਬਾਈ, ਗੁੱਸਾ ਕਰ ਗਿਆ। ਗੁੱਸਾ ਨਹੀਂ ਭਰਾ ਆਪਣਾ, ਨਾ ਗੁੱਸਾ ਨਹੀਂ ਨਾ।
ਨਾ ਗੁੱਸਾ ਨਹੀਂ ਹੈਗਾ, ਆਪਾਂ ਇਹ ਕਹਿੰਦੇ ਆ ਦੇਖ ਭਰਾ ਹੈਗੇ ਆ, ਦੇਖੋ ਵੀ ਇਹ ਹੋਇਆ ਕੀ
ਆ ਦੇ, ਆ ਦੇ, ਅਸੀਂ ਇਕੱਠੇ ਆ, ਦੋਏ ਭਰਾ ਇਕੱਠੇ ਆ। ਅਸੀਂ ਤਾਂ ਦੇਖਦੇ ਵੀ ਇਹ ਸਾਲਾ ਹੋ ਕੀ ਗਿਆ,
ਇਹ ਹੋ ਕੀ ਗਿਆ?
ਆ।
ਹੋ ਕੀ ਗਿਆ।
ਮੈਂ ਤਾਂ ਇਹ ਕਹਿਣਾ ਵੀ
ਇਹ ਕਹਿੰਦਾ ਭਰਤਾ ਠੀਕ ਆ।
ਚਲੋ ਐਂ ਕਰੋ, ਹੁਣ ਇਹਨੂੰ ਖਾ ਲਓ, ਕਿਉਂ ਠੰਡਾ ਕਰਦੇ ਹੋ ਯਾਰ?
ਚਲੋ ਚਲੀਏ, ਚਲੋ ਭਾਜੀ, ਦਰਵਾਜ਼ਾ ਬੰਦ ਕਰ, ਚਲੇ ਚਲੇ ਆ ਜਾਓ ਹੁਣ।
ਨਹੀਂ ਗੱਲ
ਇਹਦਾ ਪਵਾਨੇ ਆਪਾਂ।
ਬੱਲੇ ਬੱਲੇ, ਬੜਾ ਵਧੀਆ ਪਾਉਂਦਾ ਭੰਗੜਾ ਯਾਰ। ਕਰ ਕਰ ਕਰ, ਠੀਕ ਹੈ ਠੀਕ ਹੈ, ਵੈਰੀ ਗੁੱਡ। ਘੁੰਮ ਕੇ ਫੇਰ, ਘੁੰਮ ਕੇ, ਘੁੰਮ ਕੇ ਇੱਕ ਵਾਰੀ ਫੇਰ ਘੁੰਮ ਜਾ, ਇੱਕ ਵਾਰੀ ਘੁੰਮ ਜਾ।
ਗੁੱਡ ਬੇਟਾ।
ਹਾਂ ਬੱਲੇ।
ਗੰਨੇ ਦਾ ਰਸ ਦਾ।
ਅੱਛਾ ਜੀ।
ਜਿਹੜਾ ਗੰਨੇ ਦਾ ਰਸ ਆ।
ਨਹੀਂ, ਮੈਂ ਪਹਿਲਾਂ ਵੀ 10 ਹੁਣ ਵੀ 10 ਆ।
ਮੈਂ ਨਾ ਗੰਨੇ ਹੁਣ ਪਹਿਲਾਂ ਵੀ 10 ਰੁਪਏ ਦੇ ਕਾਹਤੇ ਤੱਕ ਪੀਂਦੇ ਤੁਸੀਂ?
ਉਹ ਹਾਂ, ਗੰਨੇ ਦਾ ਰਸ, ਗੰਨੇ ਦਾ ਰਸ 10 ਆ, ਰੋਪੜ 10 ਆ,
ਹਾਂ, ਉਹ 10 ਰੁਪਏ ਹੀ ਹੈ।
ਮੈਂ ਸਰਚ ਕੀਤੀ।
ਰੋਪੜ 10 ਆ।
ਨਹੀਂ ਨਹੀਂ, ਇਹਦਾ ਪਰ ਉੱਥੇ ਦਾ ਨਾ ਪਟਿਆਲੇ 15 ਦਾ।
ਨਾ ਬਾਈ, ਉਹ ਵੀ ਮਹਿੰਗਾ ਕਰਤਾ।
ਨਹੀਂ ਹੁਣ ਯਾਰ, ਹੁਣ ਵੀ 10 ਦਿੰਦੇ ਆਪਾਂ। ਇੱਕ ਛੋਟਾ ਜਿਹਾ ਗਲਾਸ ਸੀ ਸਾਈਡ 'ਤੇ ਰੱਖਿਆ ਹੋਣਾ ਨੇ।
ਜਿਹੜਾ ਕੰਚ ਵਾਲਾ ਗਲਾਸ ਉਹਨੂੰ 10 ਦਾ ਹੀ ਦਿੰਦੇ ਨੇ ਉਹ।
10 ਦੀ ਦਿੰਦੇ ਆ ਆਪਾਂ, 10 ਦੀ ਦਿੰਦੇ ਨੇ ਇਹ ਜਿਹਾ।
ਜਿਹੜਾ ਡਿਸਪੋਜ਼ਲ ਕਰਤਾ ਜਿਹੜਾ
10 ਦਾ ਪੀ ਲਓ, 20 ਦਾ ਪੀ ਲਓ, 30 ਦਾ ਪੀ ਲਓ।
ਉਹਦਾ ਰੇਟ ਬਣ ਗਿਆ ਉਹ।
ਅਲੱਗ ਅਲੱਗ ਨੇ, ਬੜੇ ਗਲਾਸ ਹੋ ਗਏ, ਛੋਟੇ ਹੋ ਗਏ।
ਪਹਿਲੇ ਵੀ 10 ਮਿਲਦਾ, ਹੁਣ ਵੀ 10 ਹੀ ਮਿਲਦਾ ਉਹ।
ਜਿਹੜਾ ਡਿਸਪੋਜ਼ਲ ਮੱਗ ਹੁੰਦਾ ਵਾ।
ਮੋਹਾਲੀ ਤੇ ਮੋਹਾਲੀ ਜੀ 30 ਦਾ ਕਰਤਾ ਮੋਹਾਲੀ।
ਉਹੀ ਗੱਲ ਆ। ਹਾਂ ਵੀ ਹੁਣ ਤਾਂ ਬੱਲ
ਜੇ ਹੁਣ ਤੂੰ ਨਾ ਭੇਜਿਆ।
ਹਾਂ, ਰੈਗੂਲਰ
ਵੀ ਉਹੀ ਰੇਟ ਆ ਜੀ, ਸੇਮ ਹੀ।
ਬੱਲੇ ਬੱਲੇ ਤੇ ਵੈਸੇ ਉਹੀ ਰੇਟ ਚੱਲਦਾ, ਪਰ ਮੈਂ ਜਿਹੜੀ ਮੈਂ ਸਰਚ
ਆਮ
ਮਤਲਬ ਪੀਲਾ ਜਿਹੜਾ ਪਹਿਲਾਂ ਲੱਗਦੇ ਤੇ ਆਪਣੇ
ਕੀਤੀ ਸੀ, ਮੈਂ ਸੋਚੀ ਗਿਆ ਮੈਂ ਯਾਰ ਮੈਂ ਕਿਹੜੀ ਚੀਜ਼ ਪਾਵਾਂ, ਹੁਣ ਵੀ 10 ਰੁਪਏ ਮਿਲ ਰਿਹਾ, ਪਹਿਲੇ ਵੀ 10 ਰੁਪਏ
ਦੂਏ ਬੱਲਬ ਦਾ ਮਹਿੰਗੇ ਹੋ ਗਏ ਜੀ, 20 ਰੁਪਏ ਦਾ ਉਹ ਘੱਟੋ ਘੱਟ।
20 ਦਾ ਹੋ ਗਿਆ, 10 ਦਸੇ ਵਧਿਆ।
ਮਿਲ ਰਿਹਾ।
ਹਾਂ ਜੀ।
ਲਓ ਜੀ, ਵੀਰੋ ਨੇ ਯੂਐਸ ਤੋਂ ਮਿਲਣ ਆਏ ਆ ਨਾ, ਕਨੇਡਾ ਤੋਂ, ਕਨੇਡਾ ਤੋਂ।
ਕੀ ਹਾਲ ਚਾਲ ਹੈ?
ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੁਣ ਤੁਸੀਂ, ਅੱਛਾ ਜੀ,
ਇਹ ਬ੍ਰਦਰ ਮੇਰਾ ਗੁਰਪ੍ਰੀਤ,
ਕੀ ਹਾਲ ਚਾਲ?
ਹਰਜੀਤ।
ਹਰਜੀਤ ਜੀ, ਆ ਜਾਓ ਹੁਣ ਤੁਸੀਂ ਨਾ।
ਜੈਕ ਜਿਹੜਾ ਮੁੰਡਾ ਉਹ ਬੜਾ ਛਿਕਿਆ ਮੈਨੂੰ।
ਵੀ ਹੁਣ ਘਰ ਤੋਂ ਤਾਂ ਜਾਣੀ ਹੈਗੀ।
ਪਾਰਟੀ ਖਰਾਬ ਨਹੀਂ ਹੁੰਦੀ ਬ్రో, ਨਾ ਨਾ, ਜਮਾ ਹੀ ਨਹੀਂ।
ਖਰਾਬ ਨਹੀਂ ਕੀਤੀ, ਜੁਆਇਨ ਕਰਵਾ।
ਜਵਾਨ ਕਰੋ।
ਏਦਾਂ ਪਾਰਟੀ ਖਰਾਬ ਥੋੜੀ ਹੁੰਦੀ ਆ। ਮਿਲ ਗਏ, ਇਹ ਤਾਂ ਵੱਧ ਗਿਆ, ਪਾਰਟੀ ਵਧੀਆ ਹੋ ਗਈ।
ਮੈਂ ਉਦਾਂ ਵੀ ਮਿਲਣ ਬਾਈ ਨੂੰ ਬਹੁਤ ਆਉਂਦੇ ਹੋਣੇ ਆ ਤੇ
ਉਹ ਨਹੀਂ ਨਹੀਂ ਨਹੀਂ, ਛੋਟੇ ਕਿਹੜੇ ਕਿਹੜੇ ਬੰਦੇ ਦੋ ਕੁ ਦਿਨ ਥੋੜੇ ਥੋੜੇ ਪੈਗ ਪਾਓ,
ਉਹ ਹਾਲੇ ਦੋ ਆ ਰਹੇ ਆ ਉਹ। ਕੋਈ ਨੀ, ਕੋਈ ਨੀ, ਕੋਈ ਨੀ।
ਕੋਈ ਗੱਲੇ ਨਹੀਂ ਬਰਾ, ਕੋਈ ਗੱਲੇ ਨਹੀਂ।
ਆਜੋ ਆਜੋ ਭਾਈ, ਆਜੋ।
ਉਹ ਅੰਦਰ ਲੱਭਣ ਗਿਆ ਹੋਇਆ ਉਹਨੂੰ। ਮੈਂ ਕਿਹਾ ਫੋਨ ਪਤਾ ਨਹੀਂ ਹੈਗਾ ਵੀ ਚੱਲਦਾ ਕਿ ਨਹੀਂ ਚੱਲਦਾ ਹੈਗਾ।
ਹੁਣ ਇੱਥੇ ਨਾ ਅਸੀਂ ਬਾਹਰ ਆਪਣੇ ਪ੍ਰੋਗਰਾਮ ਬਣਾਇਆ ਹੋਇਆ ਤਾ, ਅਸੀਂ ਆਪਣੇ ਸਾਰੇ ਯਾਰ ਦੋਸਤ ਇਕੱਠੇ ਲੱਗੇ ਹੋਏ ਤੇ ਬਸ।
ਠੀਕ ਹੈ, ਠੀਕ ਹੈ, ਵਧੀਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਮੈਂ ਤਾਂ ਇਹ ਵੀਡੀਓ ਤੇ ਦੇਖਦੇ ਆ
ਦੇ ਦੇ ਆਪਣੇ ਸਾਰੇ ਬੰਦੇ, ਕਾਕਾ ਵੀ ਦੇਖਿਆ ਹੋਣਗੇ ਤਾਂ।
ਸਰਪੰਚ ਕਹਿੰਦੇ, ਸਰਪੰਚ ਕਹਿੰਦੇ ਇਹ ਸਰਪੰਚ ਸਾਹਿਬ ਆ।
ਹਾਂਜੀ, ਸਰਪੰਚ ਸਾਹਿਬ ਆਏ, ਸਾਡੇ ਪਿੰਡ ਦੇ ਸਰਪੰਚ ਸਾਹਿਬ ਆਏ।
ਸਰਪੰਚ ਹੈ ਪਿੰਡ ਦਾ, ਸਾਡੇ ਪਿੰਡ ਦੇ ਸਰਪੰਚ ਹੈ ਜੀ।
ਹਾਂ, ਠੀਕ ਹੈ, ਠੀਕ ਹੈ।
ਅੱਛਾ, ਕਿਹੜੇ ਪਿੰਡ ਤੋਂ?
ਆਨਰੇਰੀ
ਝੱਲੀਆਂ ਤੋਂ।
ਝੱਲੀਆਂ।
ਝੱਲੀਆਂ ਵਾਲਾ ਸਾਡਾ ਪਿੰਡ ਇਕੱਠਾ ਹੀ ਆ ਨਾ,
ਇਕੱਠੇ ਹੀ ਆ।
ਅੱਛਾ ਜੀ।
ਸਾਡਾ ਪਿੰਡ ਹੈ ਇਕੱਠਾ, ਮਤਲਬ ਝੱਲੀਆਂ ਵਾਲਾ ਸਾਡਾ ਪਿੰਡ ਆ।
ਲੈ ਆ, ਲੈ ਆ,
ਆ ਬਾਕੀ ਬੈਂਡ ਵੇਸਟੇਜ ਚਕਾ ਦੀ ਵੀਰੇ।
ਯੂਟਿਊਬਰ ਦਾ ਪਿੰਡ ਕਹਿੰਦੇ ਹੁਣ ਤਾਂ।
ਅੱਛਾ, ਹਾਂਜੀ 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 ਹਾਂਜੀ।
ਹੁਣ ਮਲਕੀਤੀ ਬਾਈ ਨੂੰ, ਕਾਲੇ ਨੂੰ, ਆ ਨਿੰਮੇ ਨੂੰ।
ਤੁਸੀਂ ਮਿਲ ਕੇ ਮੈਂ ਫੋਟੋ ਆ ਗਈ ਮੇਰੇ ਕੋਲ ਤੁਹਾਡੀ, ਉਹਨੇ ਭੇਜਤੀ ਮੈਨੂੰ ਫੋਟੋ।
ਅੱਛਾ, ਠੀਕ ਹੈ।
ਤੁਹਾਡੇ ਭਰਾ ਨੇ, ਕੈਲਗਰੀ ਰਹਿੰਦਾ ਕਹਿੰਦੇ, ਉਹਨਾਂ ਮੇਰੇ ਫੋਟੋ ਆ ਗਈ ਤੁਹਾਡੀ ਮੇਰੇ ਕੋਲ।
ਵਿੱਕੀ, ਹਾਂ, ਮੈਂ ਉਹਨੂੰ ਭੇਜੀ ਸੀ। ਹਾਂਜੀ, ਹਾਂਜੀ, ਹਾਂਜੀ।
ਹਾਂ ਹਾਂ,
ਫਿਰ ਜਿੰਨੇ ਵੀ ਹੈਗੇ ਬੰਦੇ ਸਾਰੇ, ਜੱਗਾ ਬਣਾਉਂਦਾ ਵੀਡੀਓ ਜਿਹੜਾ
ਆ ਪਾਏ ਪਏ ਨੇ ਵੀਰੇ।
ਮੋਟਰ।
ਮੋਟਰ ਕੈਲਗਰੀ।
ਓਕੇ।
ਹਾਂ, ਮੇਰੀ ਘਰ ਸਾਡਾ ਨਹੀਂ ਕਰਦਾ।
ਲਓ ਜੀ, ਸਾਡੇ ਕਰਦਾ
ਲੈ ਲੈ
ਹੱਥ ਫੜ ਕੇ
ਜੇ ਹੱਥ ਛੱਡ ਕੇ ਦੇ, ਹੱਥ ਛੱਡ ਕੇ ਭੰਗੜਾ ਪਾ ਫਿਰ।
ਉਹ ਬਾਅਦ ਕੱਟ ਦਿਓ।
ਇਹ ਖੜ ਜਾ, ਏ ਹੱਥ ਛੱਡ ਕੇ ਭੰਗੜਾ ਪੈ ਗਿਆ, ਏ ਪੈ ਗਿਆ।
ਉਹ ਨਾ
ਹਾਂ, ਤੇ ਕੈਲਗਰੀ ਮਿਸ ਹੋ ਗਿਆ ਸੀਗਾ।
ਹਾਂ, ਉਹ ਕੈਲਗਰੀ ਬਸ ਠੀਕ ਹੈ, ਜ਼ਰੂਰ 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 ਜ਼ਰੂਰ।
ਹੁਣ ਕਾਰਡ ਦੇ ਦਿੱਤਾ ਉਹਨੂੰ, ਫੋਨ ਨੰਬਰ ਸਾਰਾ ਕੁਝ, ਈਮੇਲ ਸਾਰਾ ਕੁਝ ਸੇਧ ਤੇ ਆ। ਹਾਂ,
ਮੈਂ ਕਿਹਾ ਬੈਂਕ ਤੋਂ ਵੀ ਗਈ ਸੀ।
ਬੈਂਕ
ਵੈਂਕੂਵਰ।
ਮੈਂ ਕੋਲ ਕਈ ਵਾਰ ਕਰਿਆ, ਸਾਡਾ ਸਬੱਬ ਹੀ ਨਹੀਂ ਬਣਿਆ, ਮੇਰੇ ਕੋਲ ਪੈਸੇ ਨਹੀਂ ਹੋਏ। 30 ਹੋ ਗਿਆ, 35 ਹੋ ਗਿਆ, 40 ਹੋ ਗਿਆ, ਆਹੀ ਕੰਮ ਹੋ ਗਿਆ ਸਾਡਾ ਤਾਂ। ਚੱਲ ਕੋਈ ਨੀ।
ਨਹੀਂ, ਮੌਂਟਰੀਅਲ ਦਾ ਗੇੜਾ ਮਾਰਦੇ ਰਹੇ, ਮੌਂਟਰੀਅਲ ਤੋਂ ਆਉਂਦੇ ਰਹਿੰਦੇ ਸੀ।
ਹਾਂਜੀ ਹਾਂਜੀ, ਇਹ ਤਾਂ ਆਉਂਦੇ ਆ ਬਾਈ, ਸਾਡਾ ਆਪਣਾ ਇੱਕ ਨੇ ਚੱਲਦਾ।
ਫ੍ਰੈਂਚ
ਜੇ ਲਾਉਣਾ ਭਾਜੀ
ਮੈਂ ਨਹੀਂ ਆਉਣਾ ਉਧਰ ਉਧਰ।
ਕੋਲ ਲੱਗ
ਲਾਉਣਾ ਥੋੜਾ ਥੋੜਾ ਜਿਹਾ।
ਨਹੀਂ ਨਹੀਂ, thank you for your time ਹੈ ਨਾ।
ਚਲੋ ਚੱਲਦੇ Thank you.
ਤੇ ਠੀਕ ਹੈ ਜੀ, ਸਾਰਿਆਂ ਨੂੰ thank you ਜੀ ਸਾਰਿਆਂ ਦਾ।
Thank you. ਚੰਗਾ ਜੀ ਸਾਰਿਆਂ ਨੂੰ।
Thank you Sarpanch Bhai,
Thank you for your.
Okay bye.
nice to meet you. ਮੈਂ